ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ ਥਾਂ ਥਾਂ ਦੇ ਉੱਤੇ ਲਿਖਿਆ ਇਹ ਪੜ੍ਹਦੇ ਆ, ਪਰ ਅਮਲ ਘੱਟ ਹੁੰਦਾ ਹੈ ਤੇ ਹਿੱਟ ਐਂਡ ਰਨ ਦੀਆਂ ਵੀ ਖਬਰਾਂ ਬਹੁਤ ਮਿਲਦੀਆਂ ਨੇ। ਪੰਜਾਬ ਦੇ ਵਿੱਚ ਸੜਕਾਂ ਦੇ ਉੱਤੇ ਦੁਰਘਟਨਾਵਾਂ ਅਕਸਰ ਵਾਪਰਦੀਆਂ ਤੇ ਲੋਕ ਹਾਦਸਿਆਂ ਦਾ ਸ਼ਿਕਾਰ ਹੁੰਦੇ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਚਲੇ ਜਾਂਦੀਆਂ ਨੇ। ਇਸੇ ਤਰ੍ਹਾਂ ਦੀ ਖਬਰ ਮਿਲੀ ਹੈ ਕਿ ਨਾਭਾ ਭਾਦਸੋਂ ਰੋਡ ਤੇ ਉਸ ਵਕਤ ਵੱਡਾ ਹਾਦਸਾ ਵਾਪਰਿਆ ਜਦੋਂ ਨਾਭਾ ਦੇ ਵਿੱਚ ਤੇਜ਼ ਰਫ਼ਤਾਰ ਟਰਾਲੇ ਨੇ ਇਹ ਕਹਿਰ ਢਾਇਆ। ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਨੂੰ ਫੇਟ ਮਾਰ ਦਿੱਤੀ ਹੈ ਅਤੇ ਦੋਵਾਂ ਦੀ ਮੌਕੇ ਤੇ ਮੌਤ ਹੋ ਗਈ ਅਤੇ ਟਰਾਲਾ ਚਾਲਕ ਮੌਕੇ ਤੋਂ ਟਰਾਲਾ ਛੱਡ ਕੇ ਫਰਾਰ ਹੋ ਗਿਆ। ਪੁਲਿਸ ਨੇ ਦੋਵਾਂ ਵਿਅਕਤੀਆਂ ਦੇ ਮ੍ਰਿਤਕ ਦੇਹਾਂ ਨਾਭਾ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤੀਆਂ ਨੇ। ਮ੍ਰਿਤਕਾਂ ਦੀ ਜਾਣਕਾਰੀ ਪਹਿਚਾਣ ਨਹੀਂ ਸੀ ਹੋ ਸਕੀ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤਾਂ ਕਿ ਇਹਨਾਂ ਦੀ ਪਹਿਚਾਣ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਸਕੇ। ਇਸ ਮੌਕੇ ਤੇ ਰੋਟੀ ਪੁਲ ਚੌਂਕੀ ਦੇ ਜਾਂਚ ਅਧਿਕਾਰੀ ਨੇ ਕਿਹਾ ਕਿ ਇਹ ਸੜਕੀ ਹਾਦਸਾ ਨਾਭਾ ਭਾਦਸੋਂ ਰੋਡ ਤੇ ਵਾਪਰਿਆ ਹੈ। ਇਹ ਟਰਾਲੇ ਦੇ ਨਾਲ ਮੋਟਰਸਾਈਕਲ ਦੀ ਟੱਕਰ ਹੋਈ ਹੈ ਅਤੇ ਦੋਵੇਂ ਮੋਟਰਸਾਈਕਲ ਸਵਾਰ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਗਈ ਅਤੇ ਟਰਾਲਾ ਚਾਲਕ ਮੌਕੇ ਤੋਂ ਫਰਾਰ ਹੋ ਗਿਆ।
ਇਹ ਨਾ ਜੀ ਇੱਕ ਐਕਸੀਡੈਂਟ ਜਿਹੜਾ ਆਹ ਨਾਭੇ ਤੋਂ ਭਾਦਸੋਂ ਰੋਡ ਤੇ ਮਲਕੀਤ ਕੰਬਾਈਨ ਫੈਕਟਰੀ ਦੇ ਨੇੜੇ ਹੋਇਆ ਜੀ, ਜਿਹਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਮੌਤ ਹੋ ਗਈ ਮੌਕੇ ਤੇ ਤੇ ਟਰੱਕ ਤੇ ਮੋਟਰਸਾਈਕਲ ਦਾ ਹੋਇਆ ਜੀ। ਫਿਲਹਾਲ ਅਜੇ ਕਾਰਨ ਇਹਦਾ ਵੀ ਪਤਾ ਲੱਗ ਸਕਿਆ, ਡੈੱਡ ਬੋਡੀ ਮੋਰਚਰੀ 'ਚ ਰਖਾਈ ਹੈ। ਇਹਦਾ ਅੱਜ ਕੋਈ ਸ਼ਨਾਖਤ ਨਹੀਂ ਹੋਈ ਜੀ ਡੈੱਡ ਬੋਡੀ।
ਤੇ ਐਕਸੀਡੈਂਟ ਕਿੱਥੇ ਹੋਇਆ?
ਇਹ ਆਪਣਾ ਮਲਕੀਤ ਕੰਬਾਈਨ ਫੈਕਟਰੀ ਦੇ ਨੇੜੇ ਹੋਇਆ ਜੀ, ਨਾਭਾ ਭਾਦਸੋਂ ਰੋਡ।
ਇਹ ਕਾਹਤੇ ਸੀ ਬੰਦੇ ਤੇ ਕਾਹਦੇ ਨਾਲ?
ਇਹ ਮੋਟਰਸਾਈਕਲ ਤੇ ਸੀ, ਇਹ ਹੋਇਆ ਟਰੱਕ ਨਾਲ।
ਟਰੱਕ ਵਾਲਾ ਮੌਕੇ ਤੇ ਫਰਾਰ ਹੋ
ਹਾਂਜੀ ਹਾਂਜੀ।
ਤੇ ਹੁਣ ਫਰਦਰ ਕੀ ਕਾਰਵਾਈ ਹੋਊਗੀ?
ਇਹ ਫਿਲਹਾਲ ਸਵੇਰੇ ਦੇਖਦੇ ਹਾਂ ਜੀ, ਪਹਿਲਾਂ ਆਇਡੈਂਟੀਫਾਈ ਕਰਨੀ ਹੈ ਜੀ ਵੀ ਕਿੱਥੋਂ ਦੇ ਨੇ ਬੰਦੇ, ਉਹ ਤੋਂ ਬਾਅਦ ਫਿਰ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਜਿਹੜੇ ਦੋ ਪੇਸ਼ੈਂਟ ਆਏ ਨੇ ਐਕਸੀਡੈਂਟ, ਕੀ ਮਸਲਾ ਹੈ?
ਦੋ ਪੇਸ਼ੈਂਟ ਸਾਡੇ ਕੋਲ ਬਿਲਕੁਲ ਡੈਡ ਸਟੇਟ ਦੇ ਵਿੱਚ ਹੀ ਆਏ ਨੇ।
ਐਕਸੀਡੈਂਟ ਕੇਸ ਸੀ?
ਹਾਂਜੀ, ਐਕਸੀਡੈਂਟ ਕੇਸ।
ਕਿੰਨੀ ਕੁ ਏਜ ਹੈ ਉਹਨਾਂ
ਏਜ ਅਰਾਊਂਡ ਹੋਏਗੀ ਥਰਟੀ ਟੂ ਈਅਰ।
ਦੋਨਾਂ ਦੀ?
ਹਾਂਜੀ, ਦੋਨੋਂ ਲਗਭਗ ਇੰਨੀ ਕੁ ਸੀ।
ਦੀ? ਬਰੋਡ ਡੈਡ ਹੀ ਆਏ ਨੇ ਉਹਨਾਂ ਦੇ ਉਹ?
ਹਾਂਜੀ, ਬਰੋਡ ਡੈਡ ਹੀ ਆਏ।
ਰੋਡ ਐਕਸ।
ਤੇ ਕਿੱਥੇ ਕਿੱਥੇ ਸੱਟਾਂ ਸੀ ਆਪਣੇ ਤੁਸੀਂ ਦੇਖਿਆ?
ਹੋਲ ਬੋਡੀ ਤੇ ਸੀ, ਫੇਸ ਤੇ, ਅਹ, ਸਾਰੇ ਕਿਤੇ ਮਲਟੀਪਲ ਪਾਰਟ ਤੇ ਹੈਗੇ ਸੀ।
ਤੇ ਹੁਣ ਮੌਕੇ ਤੇ ਦਿਖਾ ਦਿੱਤਾ?
ਹਾਂਜੀ, ਮੋਰਚਰੀ 'ਚ ਸ਼ਿਫਟ ਕਰ ਦਿੱਤੇ।